ਗੁਰਜੀਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਜੋ ਕਿ ਕਲਜੀਤ ਨਿੰਘਿਆ ਉਹ ਤੁਹਾਨੂੰ ਪਤਾ ਉਹਦੀ ਵੀਡੀਓ ਆਈ ਆ ਤੇ ਪ੍ਰਸ਼ਾਸਨ ਨੇ ਭਾਈ ਸਾਹਿਬ ਤੇ ਜੋ ਲਾਪਰੀ ਜੀ ਆ ਨਾ ਤੇ ਕਾਰਵਾਈ ਕੀਤੀ ਆ ਉਹ ਝੂਠੀ ਕਰਕੇ ਜਾਂ ਕੋ ਕਿਵੇਂ ਵੀ ਸਾਨੂੰ ਵੀ ਪਤਾ ਜੋ ਅੱਜ ਕੱਲ ਚੱਲ ਰਿਹਾ ਕਾਕਾ ਅਸੀਂ ਕਲਜੀਤ ਨਿੰਘ ਨੂੰ ਕਹਿਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇਹ ਕਲਜੀਤੇ ਨਿੰਘਦੇ ਨੱਥ ਪਾਓ ਤੇ ਕਲਜੀਤਿਆ ਅਸੀਂ ਤੈਨੂੰ ਵੀ ਵੀਡੀਓ ਰਾਈਂ ਦਿਖਾਣਾ ਚਾਹੁੰਦੇ ਆਂ ਵੀ ਤੂੰ ਬਾਜ ਆ ਜਾ ਕਿਉਂ ਅਸੀਂ ਚਿੱਕੜ 'ਚ ਐਟ ਨਹੀਂ ਮਾਰਨਾ ਚਾਹੁੰਦੇ ਠੀਕ ਹੈ ਨਾ ਤੂੰ ਇੱਕ ਬਾਣਾ ਪਾਇਆ ਹੋਇਆ ਹੈ ਤੂੰ ਇੱਕ ਬਾਣਾ ਪਾ ਕੇ ਜੋ ਕਿ ਮਹਾਰਾਜ ਦਾ ਦਿੱਤਾ ਹੋਇਆ ਬਾਣਾ ਆ ਸਿੱਖੀ ਸਰੂਪ ਦੇ ਵਿੱਚ ਆ ਕੱਲ ਕਰ ਆਪਦੀ ਲੁੱਤਰੋ ਆ ਜਿਹੜੀ ਜ਼ੁਬਾਨ ਉਹ ਸੰਭਾਲ ਲਾ ਨਹੀਂ ਤਾਂ ਇਹ ਨਾ ਹੋਵੇ ਕਦੇ ਅਸੀਂ ਤੇਰੀ ਜ਼ੁਬਾਨ ਤੇ ਸਾਨੂੰ ਕੰਟਰੋਲ ਕਰਨਾ ਪੈ ਜੇ ਕੰਟਰੋਲ ਐਵੇਂ ਦਾ ਅਸੀਂ ਤੇਰੀ ਜबान ਕੁੱਟ ਕੇ ਲੈ ਜਾਵਾਂਗੇ ਚਾਹੀਏ ਤਾਂ ਅਸੀਂ ਤੇਰਾ ਜਿੱਥੇ ਮਰਜ਼ੀ ਸੋਧਾ ਲਾ ਸਕਦੇ ਆ ਗੱਲ ਕਰ ਨਹੀਂ ਅਸੀਂ ਜੋ ਭਾਈ ਸਾਹਿਬ ਆ ਜੋ ਅੱਜ ਡਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਆ ਅਸੀਂ ਉਹਨਾਂ ਦੇ ਸਿਧਾਂਤਾਂ ਤੇ ਚੱਲਣ ਵਾਲੇ ਆ ਵੀ ਇੱਕ ਸਿੱਖੀ ਸਰੂਪ ਦੇ ਵਿੱਚ ਬੰਦਾ ਆ ਅਸੀਂ ਉਹਦੇ ਤੇ ੱਤਕਾ ਨਹੀਂ ਕਰਨਾ ਤੇ ਆਪਣੇ ਆਪ ਕਦੇ ਨਾ ਕਦੇ ਬੰਦਾ ਬਣ ਜਾਊਗਾ ਗੱਲ ਕਰੇ ਬੰਦਾ ਨਹੀਂ ਬਣਦਾ ਇਹ ਦਿਨ ਰਾਤ ਭਾਈ ਸਾਹਿਬ ਤੇ ਵੀਡੀਓ ਪਾਉਂਦਾ ਆ ਜੋ ਭਾਈ ਸਾਹਿਬ ਦਾ ਭਰਾ ਸੀਗਾ ਉਹ ਵੀ ਪ੍ਰਸ਼ਾਸਨ ਦੇ ਨਾਲ ਉਹ ਤੇਰੇ ਵਰਗੇ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਤੂੰ ਸਾਨੂੰ ਮੈਂਬਰ ਬਣ ਕੇ ਵਿਖਾ ਦੇ ਭਾਈ ਸਾਹਿਬ ਨੂੰ 4 ਲੱਖ ਵੋਟਾਂ ਤੇ ਜਿਤਾਇਆ ਜੋ ਕਿ ਭਾਈ ਸਾਹਿਬ ਦੇ ਕਿਰੇ ਜੋ ਕਹਿ ਕੇ ਦਾ 4 ਲੱਖ ਵੋਟ ਪਈ ਸੀ ਤੂੰ ਪਿੰਡ ਦਾ ਸਾਨੂੰ ਮੈਂਬਰ ਬਣ ਕੇ ਦਾਦੀ ਬਾਕੀ ਮੇਰੇ ਸਾਥੀ ਬਿਆਨ ਕਰਨਗੇ ਹਾਂਜੀ ਬੋਲੋ ਜੀ ਖਾਲਸਾ ਭਾਈ ਜੀ ਪੱਤੇ ਬਾਬਾ ਜੀ ਇਹ ਗੁਲਜੀਤ ਸਿੰਘ ਨੂੰ ਆਪਾਂ ਪਹਿਲਾਂ ਵੀ ਦੇਖੋ ਅਸੀਂ ਦੇਖਿਆ ਪਹਿਲਾਂ ਵੀ ਜਦੋਂ ਇਹ ਭਾਈ ਸਾਹਿਬ ਹੋਰੀ ਡਿਬਰੂਗੜ ਗਏ ਉਹਦੋਂ ਵੀ ਬੜਾ ਕੁਝ ਬੋਲਦਾ ਸੀ ਬਸ ਜਾਦੇ ਗੱਲਾਂ ਨਹੀਂ ਅਸੀਂ ਕਰਨੀਆਂ ਬਾਬਾ ਜੀ ਨੇ ਦੱਸ ਤੀਆਂ ਬਸ ਅਸੀਂ ਨੂੰ ਇੰਨਾ ਕਹਿਣਾ ਚਾਹੁੰਦੇ ਆ ਬਾਜ ਆ ਜਾ ਕਿਤੇ ਨਾ ਹੋਵੇ ਬਾਣੇ ਚਾ ਅਸੀਂ ਬਾਣੇ ਦਾ ਕਰਕੇ ਵੀ ਚਲੋ ਆਏ ਵੀ ਹਨਾ ਵਧੀਆ ਨਹੀਂ ਲੱਗਦਾ ਹਨਾ ਇੱਕ ਬਾਣੇ ਵਾਲਾ ਸਿੰਘ ਦਾ ਛਤਰਪੋਲਾ ਕਰਦੇ ਆ ਅਸੀਂ ਬਾਣੇ ਦਾ ਕਰਕੇ ਰੁਕੇ ਹੋਏ ਆ ਜੇ ਨਹੀਂ ਚੱਲਦਾ ਰਿਹਾ ਤਾਂ ਤੇਰੇ ਛਤਰ ਪੈਣੇ ਜੋ ਜਾਂ ਜੇ ਤੇਰੇ ਚ ਹਿੰਮਤ ਆ ਤਾਂ ਸਾਨੂੰ ਟਾਈਮ ਦੇ ਫੋਲ ਕਿੱਥੇ ਆਈਏ ਟਾਈਮ ਦੇ ਯੁਰਤਾਂ ਦੀ ਗੱਲ ਕਰ ਕੋਈ ਬੰਦੇ ਵਾਲੀ ਗੱਲ ਕਰ ਕਮਲਾ ਮਰੀ ਜਾਂਦਾ ਮੈਂ ਕਿੰਦਰ ਲਾਈਵ ਹੋ ਜਾਂਦਾ ਜਦੋਂ ਬੰਦੀ ਬੋਲੀਏ ਨਾ ਸਾਡੇ ਨਾਲ ਟਾਈਮ ਪਾ ਬੋਲ ਕਿੱਥੇ ਆਈਏ ਅਸੀਂ ਆਉਣੇ ਆ ਬਾਕੀ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਜੇ ਨੱਥ ਪਾਉਣੀ ਆ ਤੈਨੂੰ ਪਾ ਲਵੇ ਨਹੀਂ ਅਸੀਂ ਇਹਦਾ ਸ਼ੋਧਾ ਲਾਵਾਂਗੇ ਜੋ ਜੇ ਤੂੰ ਆਪਣਾ ਬਾਪ ਦੀ ਲਾ ਦੇ ਤਾਂ ਸਾਨੂੰ ਟਾਈਮ ਦੇ ਫਿਰ ਫਿਰ ਛਰੇਆਂ ਜੇ ਕੱਲੇ ਨੂੰ ਕੱਲਾ ਵੇਖਣਾ ਤਾਂ ਮੈਦਾਨ 'ਚ ਆ ਜੀ ਕੱਲੇ ਨੂੰ ਕੱਲਾ ਵੇਖਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ